ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਤੇ ਅੱਜ ਸੰਡੇ ਸੀਗਾ ਤੇ ਸੰਡੇ ਨੂੰ ਆਪਾਂ ਪਹਿਲਾਂ ਬਾਜ਼ਾਰ ਗਏ ਤੇ ਕਿਉਂਕਿ ਆਪਣਾ ਰਾਸ਼ਨ ਜਿਹੜਾ ਲੈ ਕੇ ਆਉਣ ਵਾਲਾ ਸੀਗਾ ਮਹੀਨੇ ਦਾ, ਤੇ ਉਹ ਲੈ ਕੇ ਆਉਣਾ ਸੀਗਾ, ਤਾਂ ਕਰਕੇ ਹੈ ਨਾ। ਤੇ ਦੇਖੋ ਕਿੰਨਾ ਸਾਰਾ ਰਾਸ਼ਨ ਆ, ਤੇ ਇਹਨੂੰ ਹੁਣ ਸਾਂਭਣ ਦੀ ਟੈਨਸ਼ਨ ਹੋਈ ਪਈ ਸੀ। ਓਨਾ ਮੇਰਾ ਨਹੀਂ ਸਮਾਨ ਸੀਗਾ ਜਿੰਨਾ ਮੇਰੇ ਬੱਚਿਆਂ ਦਾ ਸੀਗਾ। ਤੇ ਮੈਂ ਕਿਹਾ ਚਲੋ ਇਹਨੂੰ ਹੁਣ ਮੈਂ ਪਾਵਾਂ ਕਿਸੇ ਡੱਬੇ ਦੇ ਵਿੱਚ, ਤੇ ਕਿਸੇ 'ਚ ਆ ਹੀ ਨਹੀਂ ਰਿਹਾ ਸੀ ਪੂਰਾ, ਇੰਨਾ ਜ਼ਿਆਦਾ ਸਮਾਨ ਲੈ ਕੇ ਆਏ ਇਹ, ਮੈਗੀ, ਪਾਸਤਾ ਵਗੈਰਾ ਹੈ ਨਾ। ਤੇ ਉਸ ਤੋਂ ਬਾਅਦ ਇਹ ਆਪਣੇ ਪਾਪਾ ਦੇ ਨਾਲ ਮਸਤੀ ਕਰਨ ਲੱਗ ਗਏ, ਕਿਉਂਕਿ ਇਹਦੇ ਪਾਪਾ ਘਰ ਸੀਗੇ ਅੱਜ। ਤੇ ਫਤਿਹ ਦੇਖੋ ਕਿੰਨੇ ਐਕਸ਼ਨ ਕਰਦਾ ਹੈ ਸਾਡਾ। ਉਸ ਤੋਂ ਬਾਅਦ ਕਹਿੰਦੇ ਸਾਡੇ ਲਈ ਕੁਛ ਟੇਸਟੀ ਬਣਾਓ, ਤੇ ਮੈਂ ਸੋਚਿਆ ਚਲੋ ਪੂੜੀਆਂ ਬਣਾਉਂਦੇ ਹਾਂ। ਸਭ ਤੋਂ ਪਹਿਲਾਂ ਆਪਾਂ ਲਿਆ ਮੈਦਾ, ਤੇ ਫਿਰ ਵਿੱਚ ਪਾਇਆ ਆਪਾਂ ਥੋੜ੍ਹਾ ਜਿਹਾ ਆਟਾ, ਕਣਕ ਦਾ ਆਟਾ, ਅਜਵਾਇਣ, ਨਮਕ ਤੇ 2 ਤੋਂ 3 ਚਮਚ ਪਾਵਾਂਗੇ ਆਪਾਂ ਤੇਲ ਦੇ। ਤੇ ਆਟੇ ਨੂੰ ਗੁੰਨ ਕੇ ਆਪਾਂ ਤਿਆਰ ਕਰ ਲਾਂਗੇ। ਜਿਵੇਂ ਮੈਦਾ ਤੇ ਅੱਧਾ ਆਟਾ ਲਿਆ ਏ, ਤੁਸੀਂ ਇਕੱਲਾ ਮੈਦਾ ਵੀ ਲੈ ਸਕਦੇ ਹੋ, ਪਰ ਇਸ ਤਰੀਕੇ ਨਾਲ ਜਿਹੜੀਆਂ ਪੂੜੀਆਂ ਏ ਉਹ ਜ਼ਿਆਦਾ ਵਧੀਆ ਬਣਦੀਆਂ ਏ, ਤਾਂ ਕਰਕੇ ਮੈਂ ਦੋਨੇ ਚੀਜ਼ਾਂ ਲਈਆਂ ਏ। ਤੁਸੀਂ ਚਾਹੋ ਤਾਂ ਇਕੱਲੇ ਗੇਹੂੰ ਦੇ ਆਟੇ ਦੀਆਂ ਵੀ ਬਣਾ ਸਕਦੇ, ਕਣਕ ਦੇ ਆਟੇ ਦੀਆਂ ਵੀ ਬਣ ਜਾਂਦੀਆਂ ਏ। ਮੈਂ ਤਕਰੀਬਨ ਵੈਸੇ ਕਣਕ ਦੇ ਆਟੇ ਦੀਆਂ ਬਣਾਉਂਦੀ ਹਾਂ, ਅਤੇ ਜੇ ਜ਼ਿਆਦਾ ਬੱਚੇ ਜ਼ਿੱਦ ਕਰਨ ਲੱਗ ਜਾਣ ਤਾਂ ਮੈਦੇ ਦੀਆਂ ਖਾਣੀਆਂ, ਤਾਂ ਫਿਰ ਮੈਂ ਦੋਨੇ ਮਿਕਸ ਕਰਕੇ ਬਣਾਉਂਦੀ ਹਾਂ। ਆਟੇ ਨੂੰ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਗੁੰਨਣਾ ਏ ਤੇ ਢਿੱਲਾ ਬਿਲਕੁਲ ਨਹੀਂ ਕਰਨਾ, ਸਖਤ ਜਿਹਾ ਡੋ ਇਹਦਾ ਆਪਾਂ ਲਾ ਕੇ ਤਿਆਰ ਕਰਨਾ। ਇਹਨੂੰ ਰੱਖ ਦਾਂਗੇ ਰੈਸਟ ਵਾਸਤੇ। ਉਦੋਂ ਬਾਅਦ ਫੇਰ ਇਹਨੂੰ 15-20 ਮਿੰਟਾਂ ਬਾਅਦ ਆਪਾਂ ਫੇਰ ਗੁੰਨਾਂਗੇ ਇਸ ਤਰ੍ਹਾਂ, ਠੀਕ ਹੈ। ਥੋੜ੍ਹਾ ਜਿਹਾ ਤੇਲ ਲਾ ਕੇ ਗੁੰਨਣਾ, ਹੁਣ ਇੱਥੇ ਪਾਣੀ ਦਾ ਯੂਜ਼ ਤੁਸੀਂ ਬਿਲਕੁਲ ਨਹੀਂ ਕਰਨਾ ਹੈਗਾ। ਅਤੇ ਉਦੋਂ ਬਾਅਦ ਇਹਦੇ ਆਪਾਂ ਪੇੜੇ ਬਣਾ ਕੇ ਰੱਖ ਲਵਾਂਗੇ ਇਕੱਠੇ ਕਰਕੇ ਸਾਰੇ, ਠੀਕ ਹੈ, ਤਾਂ ਕਿ ਫਿਰ ਬਣਾਉਣ 'ਚ ਆਸਾਨੀ ਜਿਹੀ ਹੋ ਜਾਂਦੀ ਆ। ਅਤੇ ਸਾਰੇ ਆਪਾਂ ਪਹਿਲਾਂ ਛੋਟੇ ਛੋਟੇ ਪੇੜੇ ਬਣਾ ਕੇ ਰੱਖ ਲਾਂਗੇ। ਤੁਸੀਂ ਆਪਣੇ ਹਿਸਾਬ ਨਾਲ ਬਣਾ ਸਕਦੇ ਹੋ, ਤੁਸੀਂ ਕਿੱਡੀ ਕੁ ਪੂਰੀ ਬਣਾਉਣੀ ਆ, ਹੈ ਨਾ। ਅਤੇ ਮੈਂ ਵੀ ਇੱਧਰ ਪਹਿਲਾਂ ਆਪਣੇ ਮੈਂ ਸੋਚਿਆ ਵੀ ਸਾਰੇ ਪੇੜੇ ਇਕੱਠੇ ਕਰਕੇ ਰੱਖ ਲੈਂਦੀ ਬਣਾ ਕੇ, ਅੱਧੇ ਕੁ ਬਣਾ ਕੇ, ਅਤੇ ਫਿਰ ਮੈਂ ਇਹਨਾਂ ਦੀਆਂ ਪੂਰੀਆਂ ਵੇਲੂੰਗੀ, ਅੱਧਿਆਂ ਦੀਆਂ ਮੈਂ ਫੇਰ ਵੇਲੂੰਗੀ। ਅਤੇ ਕਿਉਂਕਿ ਇੱਕੋ ਸਾਰ ਹੁੰਦਾ ਨਹੀਂ ਨਾ ਵੀ ਪੇੜਾ ਵੀ ਬਣਾਉਣਾ, ਪੂਰੀ ਵੇਲਣੀ, ਫਿਰ ਫਰਾਈ ਕਰਨੀ ਔਖਾ ਹੋ ਜਾਂਦਾ, ਇਸ ਕਰਕੇ ਆਪਣਾ ਪੇੜੇ ਬਣਾ ਲਏ ਆ। ਇੱਧਰ ਆਪਾਂ ਤੇਲ ਗਰਮ ਹੋਣ ਵਾਸਤੇ ਰੱਖ ਦਿੰਦੇ ਹਾਂ। ਜਿੰਨਾ ਚਿਰ ਆਪਣਾ ਤੇਲ ਗਰਮ ਹੋਊਗਾ, ਉਨੇ ਚਿਰ 'ਚ ਆਪਾਂ ਪੂਰੀਆਂ ਬਣਾ ਕੇ ਤਿਆਰ ਕਰ ਲਾਂਗੇ। ਆਟਾ ਲੈਣਾ ਏ, ਪੇੜਾ ਲਿਆ ਆਪਾਂ ਨੇ, ਹੈ ਨਾ, ਉਹਨੂੰ ਥੋੜ੍ਹਾ ਜਿਹਾ ਤੇਲ ਲਾ ਕੇ ਬਸ ਇੱਦਾਂ ਹੀ ਵੇਲਣਾ। ਇਹ ਵੇਲਣ 'ਚ ਬਹੁਤ ਦਿੱਕਤ ਆਊਗੀ ਤੁਹਾਨੂੰ, ਕਿਉਂਕਿ ਤੁਸੀਂ ਬਿਨਾਂ ਪੜੇਥਣ ਦੇ ਵੇਲ ਰਹੇ ਆ ਇਹਨੂੰ, ਤਾਂ ਕਰਕੇ, ਠੀਕ ਹੈ। ਅਤੇ ਪਰ ਇਹਨੂੰ ਹੌਲੀ ਹੌਲੀ ਜੇ ਵੇਲੋਗੇ ਨਾ ਤਾਂ ਆਰਾਮ ਨਾਲ ਵਿਲ ਜੂਗੀ, ਫਿਰ ਕੋਈ ਦਿੱਕਤ ਨਹੀਂ ਆਉਂਦੀ ਗੀ। ਥੋੜ੍ਹਾ ਜਿਹਾ ਬਸ ਤੁਸੀਂ ਤੇਲ ਲਾਈ ਜਾਣਾ ਅਤੇ ਇਹਨੂੰ ਵੇਲੀ ਜਾਣਾ, ਠੀਕ ਹੈ। ਆਪਾਂ 4 ਤੋਂ 5 ਪੂਰੀਆਂ ਪਹਿਲਾਂ ਵੇਲ ਕੇ ਤਿਆਰ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ, ਠੀਕ ਹੈ। ਕਿਉਂਕਿ ਜੇ ਇਕੱਠੇ ਕਰਾਂਗੇ ਨਾ ਫਿਰ ਹੁੰਦਾ ਨਹੀਂ, ਨਾ ਹੀ ਪੂਰੀ ਫੁੱਲਦੀ ਹੈ ਅਤੇ ਨਾ ਹੀ ਉਹ ਜਿਹੀ ਬਣਦੀ ਆ, ਅਤੇ ਖਾਣ ਦਾ ਵੀ ਉਨਾ ਵਧੀਆ ਟੇਸਟ ਨਹੀਂ ਆਉਂਦਾ ਗਾ। ਦੇਖੋ ਆਪਾਂ ਇੱਦਾਂ ਕਰਕੇ ਇਹਨਾਂ ਨੂੰ ਵੇਲੀ ਜਾਂਦੇ ਹਾਂ, ਵੇਲ ਵੇਲ ਕੇ ਹੁਣ ਰੱਖੀ ਜਾਂਦੇ ਹਾਂ। ਆਪਾਂ ਇੱਥੇ ਸੁੱਕੇ ਆਟੇ ਦਾ ਇਸਤੇਮਾਲ ਬਿਲਕੁਲ ਨਹੀਂ ਕੀਤਾ ਹੈਗਾ ਗਾ, ਸਿਰਫ ਆਪਾਂ ਇਹਨੂੰ ਇਕੱਲਾ ਤੇਲ ਹੀ ਲਾਇਆ ਏ ਅਤੇ ਉਹਦੇ ਨਾਲ ਹੀ, ਰਿਫਾਈਂਡ ਨਾਲ ਹੀ ਦੇਖੋ ਆਪਾਂ ਇਹਨਾਂ ਨੂੰ ਵੇਲ ਕੇ ਤਿਆਰ ਕਰ ਲੈਣਾ। ਅਤੇ ਚਿਪਕਣ ਗਾਣ ਵੀ ਜੇ ਤੁਹਾਨੂੰ ਜ਼ਿਆਦਾ ਲੱਗੇ ਤਾਂ ਤੁਸੀਂ ਥੋੜ੍ਹਾ ਜਿਹਾ ਤੇਲ ਵੇਲਣੇ ਨੂੰ ਵੀ ਲਾ ਸਕਦੇ ਹੋ, ਹੈ ਨਾ।
ਤੇ ਆਹ ਦੇਖੋ, ਹੁਣ ਪੂਰੀਆਂ ਆਪਣੀਆਂ ਬਣ ਕੇ ਬਿਲਕੁਲ ਤਿਆਰ ਹੋ ਚੁੱਕੀਆਂ। ਤੇਲ ਦੇਖਦੇ ਹਾਂ ਗਰਮ ਹੋ ਗਿਆ, ਤਾਂ ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਬਹੁਤ ਹੀ ਸੌਖਾ ਤਰੀਕਾ, ਤੁਸੀਂ ਦੇਖਿਓ ਪਾਉਣ ਸਾਰ ਪੂਰੀ ਫੁੱਲ ਜੂਗੀ। ਤੁਸੀਂ ਇਸ ਤਰੀਕੇ ਨਾਲ ਬਣਾਇਓ, ਤੁਹਾਡੀਆਂ ਪੂਰੀਆਂ ਸਾਰੀਆਂ ਫੁੱਲ ਫੁੱਲ ਕੇ ਬਣਨਗੀਆਂ। ਜਿਹਨੂੰ ਵੀ ਨਹੀਂ ਵੀ ਆਉਂਦੀਆਂ ਨਾ, ਉਹ ਵੀ ਬਣਾ ਸਕਦਾ ਹੈ। ਅਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਤਾਂ please please like, share, comment ਜ਼ਰੂਰ ਕਰਿਆ ਕਰੋ ਪਲੀਜ਼। ਅਤੇ ਆਹ ਦੇਖੋ, ਹੁਣ ਆਪਣੀਆਂ ਪੂਰੀਆਂ ਕਿਵੇਂ ਫੁੱਲ ਫੁੱਲ ਕੇ ਬਣੀ ਜਾਂਦੀਆਂ ਨਾ, ਆਪਾਂ ਨਾਲ ਦੀ ਨਾਲ ਲਗਾਤਾਰ ਸਿੱਕੀ ਜਾਂਦੇ ਹਾਂ, ਹੈ ਨਾ। ਇਹਦੇ 'ਚ ਮੈਂ ਵੀਡੀਓ ਬਿਲਕੁਲ ਵੀ ਸਕਿੱਪ ਨਹੀਂ ਕੀਤੀ ਹੈਗੀ, ਕਿਉਂਕਿ ਇਹੀ ਮੇਨ ਚੀਜ਼ ਆ। ਦੇਖੋ, ਹੁਣ ਆਪਾਂ ਦੋ ਕੱਢ ਲਈਆਂ, ਹੁਣ ਫੇਰ ਇੱਕ ਹੋਰ ਪੂਰੀ ਪਾ ਦੇਵਾਂਗੇ ਅਤੇ ਆਪਣੀਆਂ ਪੂਰੀਆਂ ਜਿਹੜੀਆਂ ਬਣ ਕੇ ਬਿਲਕੁਲ ਤਿਆਰ ਹੋ ਜਾਣਗੀਆਂ। ਤੁਸੀਂ ਵੀ ਇਸ ਤਰੀਕੇ ਦੇ ਨਾਲ ਘਰੇ ਬਣਾ ਕੇ ਤਿਆਰ ਕਰ ਸਕਦੇ ਹੋ, ਫੁੱਲੀਆਂ ਫੁੱਲੀਆਂ ਪੂੜੀਆਂ ਨੂੰ ਇੰਜੋਏ ਕਰ ਸਕਦੇ ਹੋ। ਅੱਜ ਸੰਡੇ ਆ ਅਤੇ ਆਪਣਾ ਜਿਹੜਾ ਸਪੈਸ਼ਲ ਲੰਚ ਆ ਬਣ ਕੇ ਬਿਲਕੁਲ ਤਿਆਰ ਹੋ ਚੁੱਕਿਆ ਹੈ। Thank you, thank you for watching.